ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਤੁਹਾਨੂੰ ਸਭ ਨੂੰ ਭਗਤ ਸਿੰਘ ਦੀ ਘੋੜੀ ਸੁਣਾ ਰਹੀ ਹਾਂ। ਉਸ ਤੋਂ ਪਹਿਲਾਂ ਕੁਛ ਲਾਈਨਾਂ। ਗੇਟ ਡਰਾਉਣੇ, ਉੱਚੀਆਂ ਕੰਧਾਂ ਲਾਹੌਰ ਦੀ ਸੈਂਟਰਲ ਜੇਲ੍ਹ ਦੀਆਂ, ਜਿੱਥੇ ਤੇਰੇ ਨਾਲ ਭਗਤ ਸਿਆਂ ਆਖਰੀ ਘੜੀਆਂ ਮੇਲ ਦੀਆਂ। ਜਿਹੜੀ ਉਮਰੇ ਵੀਰ ਹੋਰਾਂ ਦੇ ਘੋੜੀ ਚੜ੍ਹਦੇ ਸੱਜ ਧੱਜ ਕੇ, ਅਮਰੋ ਭੈਣ ਦੇ ਵੀਰ ਨੂੰ ਫਾਂਸੀ, ਕਿੰਜ ਤਕਦੀਰਾਂ ਖੇਲਦੀਆਂ, ਕਿੰਜ ਤਕਦੀਰਾਂ ਖੇਲਦੀਆਂ। ਸਖੀਆਂ ਸਹੇਲੀਆਂ ਦੇ ਨਾਲ ਗੱਲਾਂ ਕਰਦੀ ਸੀ, ਆਉਣਾ ਮੇਰੇ ਵੀਰ ਦਾ ਵਿਆਹ। ਚਾਂਦੀ ਦੀਆਂ ਝਾਂਜਰਾਂ ਕਢਾਈਆਂ ਬੜੇ ਚਾਵਾਂ ਨਾਲ ਰੱਖਾਂ ਕਿਹੜੇ ਬਕਸੇ 'ਚ ਪਾ, ਮੇਰੇ ਵੀਰਿਆ ਰੱਖਾਂ ਕਿਹੜੇ ਬਕਸੇ 'ਚ ਪਾ। ਮੈਂ ਤਾਂ ਵਿਆਹੁਣੀ ਮੇਰੀ ਮੰਗ ਬੜੇ ਚਿਰ ਦੀ, ਫਾਂਸੀ ਵਾਲੇ ਤਖਤੇ ਤੇ ਜਾ, ਭੈਣੇ ਮੇਰੀਏ ਫਾਂਸੀ ਵਾਲੇ ਤਖਤੇ ਤੇ ਜਾ। ਥੋੜ੍ਹੇ ਕੁ ਦਿਨਾਂ ਦੇ ਤੱਕ ਗਾਲੀ ਭੈਣੇ ਘੋੜੀਆਂ, ਰੱਜ ਰੱਜ ਸ਼ਗਨ ਮਨਾ, ਭੈਣੇ ਮੇਰੀਏ ਰੱਜ ਰੱਜ ਸ਼ਗਨ ਮਨਾ। ਚੜ੍ਹਦੀ ਜਵਾਨੀ ਤੇਰੀ ਸਿਖਰ ਦੁਪਹਿਰ, ਵੀਰਾ ਡੁੱਲ ਡੁੱਲ ਪੈਂਦਾ ਗੋਰਾ ਰੰਗ ਵੇ। ਪੱਛੇ ਪਏ ਨੇ ਜ਼ਾਲਮਾਂ ਨੇ ਬੇੜੀਆਂ ਦੇ ਨਾਲ, ਤੇਰੇ ਫੁੱਲਾਂ ਨਾਲੋਂ ਕੂਲੇ ਵੀਰਾ ਅੰਗ ਵੇ। ਪੱਛੇ ਪਏ ਨੇ ਜ਼ਾਲਮਾਂ ਨੇ ਬੇੜੀਆਂ ਦੇ ਨਾਲ, ਤੇਰੇ ਫੁੱਲਾਂ ਨਾਲੋਂ ਕੂਲੇ ਵੀਰਾ ਅੰਗ ਵੇ। ਸੱਧਰਾਂ ਨਾਲ ਲਾਉਂਦੀ ਤੇਰੇ ਮਲ ਮਲ ਵੱਟਣਾ, ਵਿਹੜੇ ਵਿੱਚ ਚੌਂਕੀ ਤੇ ਬਿਠਾ। ਚਾਂਦੀ ਦੀਆਂ ਝਾਂਜਰਾਂ ਕਢਾਈਆਂ ਬੜੇ ਚਾਵਾਂ ਨਾਲ ਰੱਖਾਂ ਕਿਹੜੇ ਬਕਸੇ 'ਚ ਪਾ, ਮੇਰੇ ਵੀਰਿਆ ਰੱਖਾਂ ਕਿਹੜੇ ਬਕਸੇ 'ਚ ਪਾ। ਰੀਝਾਂ ਨਾਲ ਗੁੰਦ ਲੈ ਤੂੰ ਸਿਹਰੇ ਦੀਆਂ ਲੜੀਆਂ ਨੀ, ਚੁਣ ਚੁਣ ਬਾਗਾਂ ਵਿੱਚੋਂ ਫੁੱਲ ਨੀ। ਰਾਜਗੁਰੂ ਸੁਖਦੇਵ ਹੋਣੇ ਸਰਬਾਲੇ ਮੇਰੇ, ਹੋਊਗਾ ਬਰਾਤੀ ਜੱਗ ਕੁੱਲ ਨੀ। ਰਾਜਗੁਰੂ ਸੁਖਦੇਵ ਹੋਣੇ ਸਰਬਾਲੇ ਮੇਰੇ, ਹੋਊਗਾ ਬਰਾਤੀ ਕੁੱਲ ਜੱਗ ਨੀ, ਹੋਊਗਾ ਬਰਾਤੀ ਕੁੱਲ ਜੱਗ ਨੀ। ਰੱਖਿਆ ਆਜ਼ਾਦੀ ਅਸੀਂ ਨਾਂ ਤੇਰੀ ਭਾਬੋ ਦਾ, ਬਸ ਉਹਨੂੰ ਵੇਖਣ ਦਾ ਚਾਅ। ਰੱਖਿਆ ਆਜ਼ਾਦੀ ਅਸੀਂ ਨਾਂ ਤੇਰੀ ਭਾਬੋ ਦਾ, ਬਸ ਉਹਨੂੰ ਵੇਖਣ ਦਾ ਚਾਅ। ਥੋੜ੍ਹੇ ਕੁ ਦਿਨਾਂ ਦੇ ਤੱਕ ਗਾਲੀ ਭੈਣੇ ਘੋੜੀਆਂ, ਰੱਜ ਰੱਜ ਸ਼ਗਨ ਮਨਾ ਭੈਣੇ ਮੇਰੀਏ, ਰੱਜ ਰੱਜ ਸ਼ਗਨ ਮਨਾ। ਭੈਣ ਦੇ ਦੁਲਾਰਿਆ ਵੇ, ਬਾਪੂ ਦੇ ਸਹਾਰਿਆ ਵੇ, ਮਾਂ ਦੀ ਸਾਹਾਂ ਵਾਲੀ ਤੰਦ ਵੇ। ਚਾਨਣਾ ਨੂੰ ਪਾਲਦਾ ਤੂੰ ਦੇਸ਼ ਦਿਆ ਰਾਖਿਆ ਵੇ, ਬੈਠਾ ਕਾਲ ਕੋਠੜੀ 'ਚ ਬੰਦ ਵੇ। ਚਾਨਣਾ ਨੂੰ ਪਾਲਦਾ ਤੂੰ ਦੇਸ਼ ਦਿਆ ਰਾਖਿਆ ਵੇ, ਬੈਠਾ ਕਾਲ ਕੋਠੜੀ 'ਚ ਬੰਦ ਵੇ। ਘੋੜੀ ਦੀਆਂ ਵਾਗਾਂ ਦੱਸ ਫੜੂ ਕਿਹੜੇ ਰਾਹ ਤੋਂ, ਐਨੀ ਗੱਲ ਜਾਂਦਾ ਸਮਝਾ। ਚਾਂਦੀ ਦੀਆਂ ਝਾਂਜਰਾਂ ਕੜਾਈਆਂ ਬੜੇ ਚਾਵਾਂ ਨਾਲ ਰੱਖਾਂ ਕਿਹੜੇ ਬਕਸੇ 'ਚ ਪਾ, ਮੇਰੇ ਵੀਰਿਆ ਰੱਖਾਂ ਕਿਹੜੇ ਬਕਸੇ 'ਚ ਪਾ। ਰੋਕ ਭੈਣੇ ਮੇਰੀਏ ਨਾ ਟੋਕ ਭੈਣੇ ਮੇਰੀਏ, ਨੀ ਜਾਣਦੇ ਤੂੰ ਮੈਨੂੰ ਮੇਰੇ ਰਾਹ ਨੀ। ਮੁੜ ਮੁੜ ਜੰਮ ਕੇ ਮੈਂ ਕੰਮ ਆਵਾਂ ਦੇਸ਼ ਦੇ ਨੀ, ਰੱਬ ਅੱਗੇ ਕਰੇ ਦੁਆ ਨੀ। ਮੁੜ ਮੁੜ ਜੰਮ ਕੇ ਮੈਂ ਕੰਮ ਆਵਾਂ ਦੇਸ਼ ਦੇ, ਤੂੰ ਰੱਬ ਅੱਗੇ ਕਰੇ ਦੁਆ ਨੀ। ਐਵੇਂ ਕਾਹਤੋਂ ਕੇਰਦੀ ਏ ਅੱਖੀਆਂ ਚੋਂ ਅੱਥਰੂ, ਅਸੀਂ ਚੱਲੇ ਆਪਣੀ ਪੁਗਾ। ਥੋੜ੍ਹੇ ਕੁ ਦਿਨਾਂ ਦੇ ਤੱਕ ਗਾਲੀ ਭੈਣੇ ਘੋੜੀਆਂ, ਰੱਜ ਰੱਜ ਸ਼ਗਨ ਮਨਾ ਭੈਣੇ ਮੇਰੀਏ, ਰੱਜ ਰੱਜ ਸ਼ਗਨ ਮਨਾ। ਚਾਂਦੀ ਦੀਆਂ ਝਾਂਜਰਾਂ ਕੜਾਈਆਂ ਬੜੇ ਚਾਵਾਂ ਨਾਲ ਰੱਖਾਂ ਕਿਹੜੇ ਬਕਸੇ 'ਚ ਪਾ, ਮੇਰੇ ਵੀਰਿਆ ਰੱਖਾਂ ਕਿਹੜੇ ਬਕਸੇ 'ਚ ਪਾ। ਥੋੜ੍ਹੇ ਕੁ ਦਿਨਾਂ ਦੇ ਤੱਕ ਗਾਲੀ ਭੈਣੇ ਘੋੜੀਆਂ, ਰੱਜ ਰੱਜ ਸ਼ਗਨ ਮਨਾ, ਭੈਣੇ ਮੇਰੀਏ ਰੱਜ ਰੱਜ ਸ਼ਗਨ ਮਨਾ।